ਬਾਗੀ ਧੜਾ ਜਾਂ ਸੁਧਾਰ ਲਹਿਰ ਕਰੂਗੀ ਕੀ? ਵੱਡਾ ਪ੍ਰਸ਼ਨ ਇਹ ਬਣ ਚੁੱਕਿਆ ਕਿ ਕਰਨਗੇ ਕੀ?
ਵੀ ਚਾਰ ਪੰਜ ਜਿਹੜੇ ਚਾਪਲੂਸ ਨੇ, ਉਹਨਾਂ ਨੂੰ ਤਾਂ ਤੁਸੀਂ ਛੱਡ ਦਿਓ।
ਕੌਣ ਕੌਣ ਹੋ ਸਕਦਾ?
ਕਈ ਵਾਰ ਬੰਦੇ ਵਿੱਚ ਹੰਕਾਰ ਆ ਜਾਂਦਾ ਹੈ, ਵੀ ਪੈਸੇ ਦਾ ਹੰਕਾਰ ਆ ਜਾਂਦਾ ਜਾਂ ਤਾਕਤ ਦਾ ਹੰਕਾਰ ਆ ਜਾਂਦਾ, ਜਿਹਦੇ ਨਾਲ ਉਹਨੂੰ ਬਾਕੀ ਸਾਰੀਆਂ ਚੀਜ਼ਾਂ ਛੋਟੀਆਂ ਲੱਗਣ ਲੱਗ ਪੈਂਦੀਆਂ।
ਕੀ ਤੁਸੀਂ ਮਨ ਬਣਾ ਲਿਆ ਕਿ ਹੁਣ ਸੁਖਬੀਰ ਬਾਦਲ ਦੀ ਅਗਵਾਈ
ਦੇਖੋ, ਅਸੀਂ ਭੱਜਦਿਆਂ ਨੂੰ ਵਾਹਣ ਤਾਂ ਬਰਾਬਰ ਦੇ ਹੀ ਹੁੰਦੇ ਨੇ, ਦੇਖਿਆ ਜਾਊਗਾ।
ਕੀ ਮਨਪ੍ਰੀਤ ਸਿੰਘ ਇਆਲੀ ਬਾਗੀਆਂ ਦੇ ਨਾਲ ਸੰਪਰਕ 'ਚ ਹਨ? ਤੁਸੀਂ ਸਰਬਜੀਤ ਸਿੰਘ ਖਾਲਸਾ ਦੇ ਕਾਫੀ ਨੇੜੇ ਦੇਖੇ ਗਏ ਇੱਕ ਦੋ ਸਮਾਗਮਾਂ ਦੇ ਵਿੱਚ ਵੀ ਆਪਾਂ ਇਕੱਠੇ ਤੁਰਦੇ ਹਾਂ, ਪ੍ਰੈਸ਼ਰਾਈਜ਼ ਕਰਦੇ ਹਾਂ ਸੁਖਬੀਰ ਸਿੰਘ ਬਾਦਲ ਨੂੰ, ਸ਼ਾਇਦ ਉਹ ਪ੍ਰੈਸ਼ਰ ਜ਼ਿਆਦਾ ਬਿਲਡ ਹੁੰਦਾ। ਕੋਈ ਗੱਲ ਹੋਈ? ਸਿਕੰਦਰ ਸਿੰਘ ਮਲੂਕਾ ਨੇ ਕੱਲ੍ਹ ਇੱਕ ਨਿੱਜੀ ਚੈਨਲ ਨੂੰ ਪਰਸੋਂ ਇੰਟਰਵਿਊ ਦਿੱਤੀ ਸੀਗੀ, ਉਹਦੇ 'ਚ ਉਹਨਾਂ ਨੇ ਕਿਹਾ ਕਿ ਬੀਜੇਪੀ ਬਿਨਾਂ ਸਾਡਾ ਗੁਜ਼ਾਰਾ ਮੁਸ਼ਕਲ ਹੈ। ਤੁਹਾਨੂੰ ਕੀ ਲੱਗਦਾ ਕਿ ਇਸ ਤਰ੍ਹਾਂ ਦੀ ਸਥਿਤੀ ਹੈ ਕਿ ਉਹ ਤੋਂ ਬਿਨਾਂ ਗੁਜ਼ਾਰਾ ਮੁਸ਼ਕਲ ਹੈ, ਸੱਤਾ ਨਹੀਂ ਆ ਸਕਦੀ? ਦੋ ਹਜ਼ਾਰ ਸਤਾਈ ਦਾ ਤਾਂ ਕਹਿ ਲਈਏ ਕਿ ਸਟਾਰਟਿੰਗ ਪੁਆਇੰਟ ਸ਼ੁਰੂ ਹੋ ਚੁੱਕਿਆ ਹੈ। ਤੁਸੀਂ ਕਿਸ ਹਲਕੇ ਤੋਂ ਸੋਚਦੇ ਹੋ ਵੀ ਪਰਮਿੰਦਰ ਸਿੰਘ ਢੀਂਡਸਾ ਲਹਿਰੇ ਤੋਂ ਹੀ ਲੜਨਗੇ ਜਾਂ ਕੋਈ ਹੋਰ ਨਵਾਂ? ਪੰਜਾਬ ਦੀ ਸਿਆਸਤ ਤੇ ਖਾਸ ਕਰਕੇ ਅਕਾਲੀ ਸਿਆਸਤ ਇਹਨਾਂ ਦਿਨਾਂ 'ਚ ਬੜੀ ਘੁੰਮਣ ਘੇਰੀਆਂ ਦਾ ਸ਼ਿਕਾਰ ਹੈ। ਪਤਾ ਨਹੀਂ ਲੱਗਦਾ ਕਿ ਹੋਣਾ ਕੀ ਹੈ, ਹਰ ਪਲ ਹਰ ਘੜੀ ਜਿਹੜਾ ਕੋਈ ਨਵਾਂ ਦੌਰ ਦੇਖਣ ਨੂੰ ਮਿਲਦਾ। ਇਹਨਾਂ ਘੁੰਮਣ ਘੇਰੀਆਂ ਬਾਰੇ ਸਾਡੇ ਨਾਲ ਖਾਸ ਗੱਲਬਾਤ ਕਰਨ ਦੇ ਲਈ ਪੰਜਾਬ ਦੇ ਸਾਬਕਾ ਵਿੱਤ ਮੰਤਰੀ ਪਰਮਿੰਦਰ ਸਿੰਘ ਢੀਂਡਸਾ ਤੇ ਕਹਿ ਲਈਏ ਕਿ ਅਕਾਲੀ ਦਲ ਸੁਧਾਰ ਲਹਿਰ ਜਿਹੜੀ ਸਾਬਕਾ ਹੋ ਚੁੱਕੀ ਹੈ ਉਹਦੇ ਆਗੂ ਨੇ, ਉਹ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਢੀਂਡਸਾ ਸਾਹਿਬ, ਬਹੁਤ ਬਹੁਤ ਸਵਾਗਤ ਹੈ Lok Point News ਤੇ।
ਧੰਨਵਾਦ ਜੀ ਕਾਕਾ।
ਢੀਂਡਸਾ ਸਾਹਿਬ, ਆਖਰ ਹੁਣ ਬਾਗੀ ਧੜਾ ਜਾਂ ਸੁਧਾਰ ਲਹਿਰ ਕਰੂਗੀ ਕੀ? ਵੱਡਾ ਪ੍ਰਸ਼ਨ ਇਹ ਬਣ ਚੁੱਕਿਆ ਕਿ ਕਰਨਗੇ ਕੀ?
ਦੇਖੋ, ਅਸੀਂ ਤਾਂ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਪਾਬੰਦ ਹਾਂ। ਜੋ ਅਕਾਲ ਤਖਤ ਸਾਹਿਬ ਨੇ ਹੁਕਮ ਕੀਤਾ ਸੀ ਕਿ ਤੁਸੀਂ ਆਪਦੀ ਜਿਹੜੀ ਇਹ ਵੱਖ-ਵੱਖ ਆਪਦੇ ਧੜੇ ਸਮੇਟੋ, ਉਹਨੂੰ ਅਸੀਂ ਖਤਮ ਕਰਕੇ ਅਸੀਂ ਤਾਂ ਜੋ ਉਹਨਾਂ ਨੇ ਫੈਸਲਾ ਕੀਤਾ ਸੀ ਵੀ ਸੱਤ ਮੈਂਬਰੀ ਕਮੇਟੀ ਅੱਗੇ ਭਰਤੀ ਕਰੇ, ਉਹਦੇ ਤੇ ਅਸੀਂ ਜਿਹੜਾ ਹੈ ਰਾਜ਼ੀ ਸੀ, ਅਸੀਂ ਉਹਦੇ ਮੁਤਾਬਕ ਚੱਲਣਾ ਚਾਹੁੰਦੇ ਹਾਂ। ਹੁਣ ਕਮੇਟੀ ਨੇ ਅੱਗੇ ਕੰਮ ਸ਼ੁਰੂ ਕਰਨਾ ਹੈਗਾ, ਜਦ ਕਮੇਟੀ ਕੰਮ ਸ਼ੁਰੂ ਕਰੇਗੀ ਭਰਤੀ ਦਾ ਤਾਂ ਅਸੀਂ ਭਰਤੀ ਕਰਾਂਗੇ।
ਪਰ ਅਕਾਲੀਆਂ ਨੇ ਤਾਂ ਭਰਤੀ ਸ਼ੁਰੂ ਕਰ ਦਿੱਤੀ, ਕੱਲ੍ਹ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਵੀ ਮੈਂਬਰਸ਼ਿਪ ਨਵੇਂ ਸਿਰੇ ਰਿਨਿਊ ਕਰਾ ਲਈ, ਪਰ ਉਹ ਸੱਤ ਮੈਂਬਰੀ ਕਮੇਟੀ ਵਾਲਾ ਕੋਈ ਹੱਥ ਫੜਾਉਂਦੇ ਤਾਂ ਨਜ਼ਰ ਨਹੀਂ ਆਉਂਦੇ।
ਦੇਖੋ, ਤਾਂ ਸ਼ਰੇਆਮ ਉਹ ਅਕਾਲ ਤਖਤ ਸਾਹਿਬ ਨਾਲ ਉਹਨਾਂ ਨੇ ਮੱਥਾ ਲਾਇਆ, ਸਿੱਧਾ ਹੁਕਮ ਦੀ ਉਲੰਘਣਾ ਕੀਤੀ ਹੈ ਤੇ ਪੰਜਾਬ ਦੇ ਲੋਕ ਤੇ ਖਾਸ ਤੌਰ ਤੇ ਸਿੱਖ ਇਹ ਚੀਜ਼ਾਂ ਨੂੰ ਕਦੇ ਬਰਦਾਸ਼ਤ ਨਹੀਂ ਕਰਨਗੇ, ਕਿਉਂਕਿ ਜੇ ਅਸੀਂ ਸਾਡੀ ਸਰਮੌਰ ਸੰਸਥਾ ਨੂੰ ਜੇ ਅਸੀਂ ਨਹੀਂ ਬਚਾ ਸਕੇ, ਉਹਦੀ ਸਰਵਉੱਚਤਾ ਨੂੰ ਜਾਂ ਉਹਦਾ ਜੋ ਸਤਿਕਾਰ ਹੈ ਉਹਨੂੰ ਨਹੀਂ ਬਚਾ ਸਕੇ, ਫਿਰ ਅਸੀਂ ਹੋਰ ਕੀ ਕਰਾਂਗੇ? ਸੋ ਇਸ ਲਈ ਜੋ ਉਹ ਕਰ ਰਹੇ ਨੇ, ਪਤਾ ਨਹੀਂ ਕੌਣ ਉਹਨੂੰ ਸਲਾਹ ਦਿੰਦਾ ਜਾਂ ਕੀ ਸੋਚ ਕੇ ਉਹ ਕਰ ਰਹੇ ਨੇ, ਮੇਰੀ ਸਮਝ ਤੋਂ ਬਾਹਰ ਹੈ। ਕੋਈ ਵੀ ਸਿੱਖ ਜਿਹੜਾ ਹੈ ਜਾਂ ਕੋਈ ਖਾਸ ਤੌਰ ਤੇ ਅਕਾਲੀ ਦਲ ਦਾ ਕੋਈ ਬੰਦਾ ਐਸਾ ਸੋਚਣ ਦੀ ਕਦੇ ਜਿਹੜਾ ਹੈ ਵਿਚਾਰ ਵੀ ਨਹੀਂ ਕਰ ਸਕਦਾ ਵੀ ਅਸੀਂ ਅਕਾਲ ਤਖਤ ਸਾਹਿਬ ਨੂੰ ਪਿੱਠ ਦਿਖਾਈਏ ਜਾਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕਰੀਏ। ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਵੀ ਅਕਾਲੀ ਦਲ ਜਿਹੜਾ ਹੈ ਹੁਣ ਤਾਂ ਮੈਂ ਸਮਝਦਾ ਕਿਉਂਕਿ ਉਹਨਾਂ ਨੇ ਪਿੱਠ ਦਿਖਾਤੀ, ਅਕਾਲੀ ਕਹਾਉਣ ਦੇ ਹੱਕਦਾਰ ਹੀ ਨਹੀਂ ਰਹੇ ਉਹ। ਜਿਹੜੀ ਪਾਰਟੀ ਜਿਹਦੀ ਸਿਰਜਣਾ ਹੀ ਅਕਾਲ ਤਖਤ ਸਾਹਿਬ ਤੇ ਹੋਈ ਹੋਵੇ, ਜੇ ਉਹ ਪਾਰਟੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕਰੇ, ਪਿੱਠ ਦਿਖਾਏ, ਤਾਂ ਉਹਦਾ ਉਸ ਅਕਾਲੀ ਦਲ ਕਹਾਉਣ ਦਾ ਹੱਕ ਹੀ ਨਹੀਂ।
ਤੁਹਾਨੂੰ ਕੀ ਲੱਗਦਾ? ਇੱਕ ਇੱਕ ਬਹੁਤ ਵੱਡਾ ਪ੍ਰਸ਼ਨ ਹੈ ਕਿ ਅਕਾਲ ਤਖਤ ਸਾਹਿਬ ਨੂੰ ਪਿੱਠ ਦਿਖਾਉਣੀ, ਉਹ ਤੁਹਾਨੂੰ ਗੱਦਾਰ ਕਹਿ ਦਿੰਦੇ ਆ, ਜੋ ਮਾਘੀ ਵਾਲੀ ਕਾਨਫਰੰਸ ਤੇ ਸੁਣਨ ਨੂੰ ਮਿਲਿਆ, ਪਰ ਆਖਿਰਕਾਰ ਕਿਹੜੀ ਚੀਜ਼ ਉਹਨਾਂ ਨੂੰ ਮੋਟੀਵੇਟ ਕਰਦੇ ਹੋ? ਕਿਉਂਕਿ ਤੁਸੀਂ ਵੀ ਇਹਨਾਂ ਚੀਜ਼ਾਂ ਨੂੰ ਪੋਲੀਟੀਕਲੀ ਟਰਾਂਸਲੇਟ ਕਰਨ ਦੀ ਕੋਸ਼ਿਸ਼ ਤਾਂ ਕਰਦੇ ਹੋਵੋਗੇ। ਕੌਣ ਉਹ ਲੋਕ ਨੇ ਜਾਂ ਐਸੀ ਕਿਹੜੀ ਉਹਨਾਂ ਨੂੰ ਤਾਕਤ ਪੁਸ਼ ਕਰ ਰਹੀ ਹੈ ਕਿ ਤੁਸੀਂ ਅਕਾਲ ਤਖਤ ਨਾਲ ਮੱਥਾ ਲਾ ਲਓ?
ਦੇਖੋ, ਉਹ ਤਾਂ ਆਪਦੀ ਸੋਚ ਹੈ, ਹਰ ਵਿਅਕਤੀ ਦੀ ਆਪਦੀ ਹੁੰਦੀ ਹੈ।
ਨਹੀਂ, ਕਈ ਵਾਰ
ਮੈਂ ਸਮਝਦਾ ਕਈ ਵਾਰ ਬੰਦੇ ਵਿੱਚ ਹੰਕਾਰ ਆ ਜਾਂਦਾ ਹੈ, ਵੀ ਪੈਸੇ ਦਾ ਹੰਕਾਰ ਆ ਜਾਂਦਾ ਜਾਂ ਤਾਕਤ ਦਾ ਹੰਕਾਰ ਆ ਜਾਂਦਾ, ਜਿਹਦੇ ਨਾਲ ਉਹਨੂੰ ਬਾਕੀ ਸਾਰੀਆਂ ਚੀਜ਼ਾਂ ਛੋਟੀਆਂ ਲੱਗਣ ਲੱਗ ਪੈਂਦੀਆਂ।
ਵੀ ਤੁਹਾਨੂੰ ਲੱਗਦਾ ਕਿ ਸੁਖਬੀਰ ਬਾਦਲ ਕਿਸੇ ਤਾਕਤ, ਕੋਈ ਉਹਨਾਂ ਕੋਲ ਇਸ ਸਮੇਂ ਐਸੀ ਤਾਕਤ ਹੈ ਜਿਹੜੀ ਉਹਨਾਂ ਨੂੰ ਇਸ ਪਾਸੇ ਵੱਲ ਧੱਕ ਰਹੀ ਹੋਵੇ?
ਤੇ ਹੋ ਸਕਦਾ ਪੈਸੇ ਦਾ ਹੰਕਾਰ ਹੋਵੇ ਜਾਂ ਉਹਨਾਂ ਦੇ ਕੋਈ ਇਨਸਿਕਿਉਰਿਟੀ ਹੋਵੇ ਵੀ ਜੀ ਕਿਸੇ ਤਰ੍ਹਾਂ ਦੀ ਉਹਨਾਂ ਦੇ ਮਨ ਦੇ ਵਿੱਚ ਕੋਈ ਇਨਸਿਕਿਉਰਿਟੀ ਹੋਵੇ ਵੀ ਸ਼ਾਇਦ ਇਹ ਜੇ ਭਰਤੀ ਹੁੰਦੀ ਹੈ ਤਾਂ ਮੈਂ ਨਹੀਂ ਦੁਬਾਰੇ ਪ੍ਰਧਾਨ ਬਣ ਸਕਾਂਗਾ। ਇਹੋ ਜਿਹੇ ਕੋਈ ਬੰਦੇ ਦੇ ਮਨ 'ਚ ਗੱਲਾਂ ਹੁੰਦੀਆਂ ਜਿਹਦੇ ਡਰ ਦੇ ਮਾਰੇ ਜਿਹੜਾ ਹੈ ਉਹ ਇਹੋ ਜਿਹੇ ਕੰਮ ਕਰ ਸਕਦਾ। ਨਹੀਂ, ਕੋਈ ਸਿਆਣਾ ਬੰਦਾ ਤਾਂ ਇਹੋ ਜਿਹੀ ਗੱਲ ਕਰ ਹੀ ਨਹੀਂ ਸਕਦਾ।
ਤੁਹਾਨੂੰ ਕੀ ਲੱਗਦਾ ਕਿ ਚਲੋ ਇੱਕ ਪੁਆਇੰਟ ਤੇ ਆਪਾਂ ਇਹ ਸੋਚ ਲੈਂਦੇ ਆ ਕਿ ਵੀ ਸਾਰੀ ਚੀਜ਼ਾਂ ਜਿਵੇਂ ਦੋ ਦਸੰਬਰ ਤੋਂ ਬਾਅਦ ਲੱਗਿਆ ਸੀ ਕਿ ਬਹੁਤ ਚੀਜ਼ਾਂ ਨਾਰਮਲਾਈਜ਼ ਹੋ ਜਾਣਗੀਆਂ ਸੰਗਤ ਦੇ ਵਿੱਚ, ਖਾਸ ਕਰਕੇ ਨਾਰਮਲ ਪੰਜਾਬੀ ਹੈ, ਜਿਹੜਾ ਸੈਕੂਲਰ ਪੰਜਾਬੀ ਹੈ, ਜਿਹੜਾ ਇੱਕ ਰੀਜਨਲ ਪਾਰਟੀ ਨੂੰ ਪਿਆਰ ਕਰਦਾ ਜਾਂ ਚਾਹੁੰਦਾ ਹੋਵੇ, ਉਹਨੂੰ ਲੱਗਿਆ ਸੀ ਕਿ ਚਲੋ ਕੋਈ ਨਵਾਂ ਮੋੜਾ ਆ ਸਕਦਾ। ਕਿ ਹੁਣ ਉਹ ਸੱਤ ਮੈਂਬਰੀ ਕਮੇਟੀ ਐਗਜ਼ਿਸਟ ਕਰੂਗੀ ਜਾਂ ਉਹ ਕਰ ਪਾਊਗੀ, ਉਸ ਉਸ ਵੇ ਦੇ ਉੱਤੇ ਚੱਲ ਪਾਊਗੀ ਜਿਹੜੀ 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 ਡਾਇਰੈਕਸ਼ਨ ਅਕਾਲ ਤਖਤ ਵੱਲੋਂ?
ਤੇ ਉਹ ਕਿਉਂ ਨਹੀਂ ਕਰ ਸਕਦੀ ਅਕਾਲ ਤਖਤ ਸਾਹਿਬ? ਜੇ ਦੇਖੋ, ਮੈਂ ਇਹ ਸਮਝਦਾ ਵੀ ਸ਼੍ਰੋਮਣੀ ਅਕਾਲੀ ਦਲ ਹੈ ਹੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ। ਜੇ ਅਕਾਲ ਤਖਤ ਸਾਹਿਬ ਦਾ ਜੋ ਹੁਕਮ ਹੈ, ਉਹ ਜੇ ਸੱਤ ਮੈਂਬਰੀ ਕਮੇਟੀ ਚਾਹੇ ਤਾਂ ਕੱਲ੍ਹ ਨੂੰ ਭਰਤੀ ਸ਼ੁਰੂ ਕਰਨੀ ਚਾਹੀਦੀ ਹੈ। ਮੈਂ ਤਾਂ ਮੰਨਦਾ ਵੀ ਇਹ ਸਾਰੀ ਕਮੇਟੀ ਨੂੰ ਧਾਮੀ ਸਾਹਿਬ ਨੂੰ ਮੀਟਿੰਗ ਸੱਦਣੀ ਚਾਹੀਦੀ ਹੈ ਤੇ ਮੀਟਿੰਗ ਦੇ ਵਿੱਚ ਜਿਹੜਾ ਉਹਨਾਂ ਦੀ ਡਿਊਟੀ ਲਾਈ ਹੈ ਉਹ ਨਿਭਾਉਣੀ ਚਾਹੀਦੀ ਹੈ।
ਧਾਮੀ ਸਾਹਿਬ ਦੀ ਕੀ ਮਜਬੂਰੀ ਲੱਗਦੀ ਹੈ? ਕੱਲ੍ਹ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੀ ਮਿਲ ਕੇ ਆਏ, ਵਡਾਲਾ ਸਾਹਿਬ ਵੀ ਮਿਲ ਕੇ ਆਏ। ਕੋਈ ਲੱਗਿਆ ਤੁਹਾਨੂੰ ਵੀ ਪਤਾ ਲੱਗਿਆ ਹੋਵੇ ਵੀ ਧਾਮੀ ਸਾਹਿਬ ਨੇ ਉੱਥੇ ਇਹ ਗੱਲ ਕਹੀ ਹੈ ਵੀ ਮੇਰੀ ਆਹ ਮਜਬੂਰੀ ਹੈ, ਮੈਂ ਇਸ ਕਰਕੇ ਨਹੀਂ ਕਰ ਸਕਦਾ?
ਦੇਖੋ, ਮੈਂ ਕੋਈ ਇਹ ਤੇ ਤਾਂ ਕੁਝ ਕਹਿ ਨਹੀਂ ਸਕਦਾ ਵੀ ਕੀ ਮਜਬੂਰੀ ਹੈ। ਮੈਂ ਸਮਝਦਾ ਇੱਕੋ ਹੀ ਮਜਬੂਰੀ ਹੋ ਸਕਦੀ ਹੈ ਵੀ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੂੰ ਬਣਾਇਆ, ਹੋਰ ਇਸ ਤੋਂ ਤਾਂ ਵੱਧ ਕੋਈ ਮਜਬੂਰੀ ਹੋ ਨਹੀਂ ਸਕਦੀ। ਪਰ ਬਾਕੀ ਉਹ ਖੁਦ ਦੱਸ ਸਕਦੇ ਨੇ ਵੀ ਕੀ ਕਾਰਨ ਹੈ। ਪਰ ਉਹਨਾਂ ਨੂੰ ਮੈਂ ਇਹ ਸਮਝਦਾ ਮੀਟਿੰਗ ਸੱਦ ਕੇ ਭਰਤੀ ਸ਼ੁਰੂ ਕਰਨੀ ਚਾਹੀਦੀ ਹੈ ਤੇ ਲੋਕ ਜਿਹੜੀ ਪਾਰਟੀ, ਜਿਹੜਾ ਅਕਾਲੀ ਦਲ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਏਗਾ, ਉਹਨੂੰ ਹੀ ਲੋਕ ਪ੍ਰਵਾਨ ਕਰਨਗੇ, ਹੋਰ ਦੂਜੇ ਨੂੰ ਕਿਸੇ ਨੂੰ ਪ੍ਰਵਾਨ ਨਹੀਂ ਕਰਨਾ।
ਕੀ ਇੱਦਾਂ ਹੋ ਸਕਦਾ ਜੋ ਚਰਚਾਵਾਂ ਨੇਗੀਆਂ, ਪਿਛਲੇ ਦਿਨੀ ਹਰਜਿੰਦਰ ਲਾਲ ਹੁਣਾਂ ਦਾ ਵੀ ਇੱਕ ਆਰਟੀਕਲ ਸੀ ਕਿ ਵੀ ਅਕਾਲੀ ਦਲ ਬਣਾਉਣ ਦੀ ਸੰਭਾਵਨਾ ਵੱਲ ਹੈ ਤੁਹਾਡੇ ਵਾਲਾ ਧੜਾ?
ਨਹੀਂ, ਦੇਖੋ, ਇਹ ਤਾਂ ਪਹਿਲਾਂ ਅਸੀਂ ਅਕਾਲ ਤਖਤ ਸਾਹਿਬ ਨੂੰ ਫੈਸਲਾ ਕੀ ਕਰਦੇ ਨੇ ਉਹ ਤੇ ਦੇਖਾਂਗੇ।
ਦੂਜੀ ਇੱਕ ਨਵੀਂ ਅਕਾਲੀ ਦਲ ਬਣਿਆ ਹੈ ਕਿ ਉਹਦੇ 'ਚ ਸ਼ਾਮਲ ਹੋ ਸਕਦਾ ਹੋਵੇ ਤੁਹਾਡਾ ਅੰਮ੍ਰਿਤਪਾਲ ਵਾਲੀ ਪਾਰਟੀ?
ਨਹੀਂ ਨਹੀਂ ਦੇਖੋ, ਹਜੇ ਕੋਈ ਇਸ ਇਹ ਚੀਜ਼ਾਂ ਬਾਰੇ ਕੋਈ ਚਰਚਾ ਨਹੀਂ ਹੋਈ, ਕਿਉਂਕਿ ਹਜੇ ਤਾਂ ਅਸੀਂ ਅਕਾਲ ਤਖਤ ਸਾਹਿਬ ਨੂੰ ਸਾਡੇ ਜੋ ਦੋ ਮੈਂਬਰ ਨੇ ਸੱਤ ਮੈਂਬਰੀ ਕਮੇਟੀ 'ਚ, ਦੋਨੇ ਲਿਖ ਕੇ ਦੇ ਕੇ ਆਏ ਨੇ, ਤੇ ਬੀਬੀ ਜੀ ਵੀ ਸਤਵੰਤ ਕੌਰ, ਉਹ ਵੀ ਉਹਨਾਂ ਨੇ ਵੀ ਲਿਖ ਕੇ ਦਿੱਤਾ ਵੀ ਸਾਨੂੰ ਦੱਸੋ ਅਸੀਂ ਅੱਗੇ ਕੀ ਕਰਨਾ ਹੈਗਾ। ਉਹਦੇ ਬਾਰੇ ਹੁਣ ਅਕਾਲ ਤਖਤ ਸਾਹਿਬ ਵੱਲੋਂ ਜੋ ਸਪਸ਼ਟ ਹੋਊਗਾ ਉਸ ਤੋਂ ਬਾਅਦ ਹੀ ਕੋਈ ਅਸੀਂ ਕਦਮ ਲੈ ਸਕਦੇ ਹਾਂ। ਜੇ ਅਸੀਂ ਅੱਜ ਕਹਿ ਦਈਏ ਸਾਡੀ ਪਾਰਟੀ ਹੈ ਤਾਂ ਇਹ ਵੀ ਤਾਂ ਫਿਰ ਅਕਾਲ ਤਖਤ ਸਾਹਿਬ ਦਾ ਉਲੰਘਣਾ ਹੀ ਹੋਊਗੀ।
ਹੂੰ
ਸਾਡੀ ਡਿਊਟੀ ਬਣਦੀ ਹੈ ਵੀ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਡੀਕ ਕਰੀਏ, ਵੇਟ ਕਰੀਏ।
ਮਨਪ੍ਰੀਤ ਸਿੰਘ ਇਆਲੀ ਕੀ ਤੁਹਾਡੇ ਸੰਪਰਕ ਦੇ ਵਿੱਚ ਨੇ? ਕਿਉਂਕਿ ਉਹਨਾਂ ਦਾ ਡੀਸੈਂਟ ਤਾਂ ਇਸ ਮਾਮਲੇ ਦੇ ਉੱਤੇ ਕਲੀਅਰ ਐਂਡ ਕੱਟ ਆ ਚੁੱਕਿਆ ਕਿ ਉਹ ਅਕਾਲ ਤਖਤ ਸਾਹਿਬ ਦੇ ਫੈਸਲੇ ਤੇ ਹੀ ਚੱਲਣਗੇ, ਜਿਹੜੀ ਉਹਨਾਂ ਦੀ ਅਬਜ਼ਰਵਰ ਦੇ ਤੌਰ ਤੇ ਡਿਊਟੀ ਲਈ। ਕੀ ਮਨਪ੍ਰੀਤ ਸਿੰਘ ਇਆਲੀ ਬਾਗੀਆਂ ਦੇ ਨਾਲ ਸੰਪਰਕ 'ਚ ਹਨ?
ਨਹੀਂ, ਕੋਈ ਐਸੀ ਜੇ ਕਹੀਏ ਨਾ ਵੀ ਤਾਲਮੇਲ ਇਸ ਤਰੀਕੇ ਦਾ ਵੀ ਅਸੀਂ ਕਹੀਏ ਵੀ ਤੁਸੀਂ ਆਪਾਂ ਇਸ ਆਹ ਤਰੀਕੇ ਨਾਲ ਚੱਲਣਾ ਹੈ ਜਾਂ ਭਵਿੱਖ ਵਾਸਤੇ, ਉਹ ਕੋਈ ਰਣਨੀਤੀ ਨਹੀਂ ਕੋਈ ਸਾਡੀ। ਹਾਂ, ਸਾਨੂੰ ਫੰਕਸ਼ਨਾਂ ਤੇ ਮਿਲਦੇ ਨੇ, ਮੈਨੂੰ ਕੁਝ ਦਿਨ ਪਹਿਲਾਂ ਹੀ ਮਿਲੇ ਸੀਗੇ ਇੱਕ ਵਿਆਹ ਤੇ, ਉੱਥੇ ਗੱਲ ਹੋਈ ਹੈ। ਉਹ ਇਸ ਗੱਲ ਤੋਂ ਖਫਾ ਨੇ, ਦੁਖੀ ਨੇ ਵੀ ਅਕਾਲ ਤਖਤ ਸਾਹਿਬ ਨੂੰ ਦੀ ਮਰਿਆਦਾ ਨੂੰ ਇਹ ਠੇਸ ਲੱਗ ਰਹੀ ਹੈ, ਚੰਗੀ ਗੱਲ ਨਹੀਂ, ਮਾੜੀ ਗੱਲ ਹੈ। ਉਹਨਾਂ ਨੇ ਆਪਣੇ ਫੇਸਬੁੱਕ ਪੇਜ ਤੇ ਵੀ ਸਪਸ਼ਟ ਕਰਤਾ। ਤੇ ਬਹੁਤ ਐਸੇ ਆਗੂ ਨੇ ਜਿਹੜੇ ਭਾਵੇਂ ਪਿਛਲੇ ਸਮੇਂ ਦੇ ਵਿੱਚ ਹਜੇ ਤੱਕ ਬਾਦਲ ਦਲ ਨਾਲ ਖੜੇ ਰਹੇ, ਪਰ ਉਹ ਮਹਿਸੂਸ ਕਰ ਰਹੇ ਨੇ ਵੀ ਇਹ ਬਹੁਤ ਗਲਤੀ ਜਿਹੜੀ ਹੈ ਸੁਖਬੀਰ ਸਿੰਘ ਬਾਦਲ ਨੇ ਕੀਤੀ ਹੈ।
ਇੱਕ ਖਬਰ ਜੋ ਵਰਕਿੰਗ ਕਮੇਟੀ ਚ ਆਈ, ਉਸ ਤੋਂ ਬਾਅਦ ਇੱਕ ਖਬਰ ਨਿਕਲ ਕੇ ਆਈ ਕਿ ਬਹੁਤ ਸਾਰੇ ਆਗੂ ਨੇ ਇਸ ਤੇ ਡਿਸੈਂਟ ਨੋਟ ਦਿੱਤਾ, ਬਹਿਸ ਵੀ ਹੋਈ ਕੁਛ ਆਗੂਆਂ ਦੀ, ਖਾਸ ਕਰਕੇ ਇਕਬਾਲ ਸਿੰਘ ਝੁੰਦਾ ਦਾ ਵੀ ਨਾਂ ਆਇਆ, ਲੋਧੀ ਲੰਗਲ ਸਾਹਿਬ ਦਾ ਵੀ ਨਾਂ ਆਇਆ, ਫਿਰ ਨਾਂ ਜਿਹੜਾ ਉਹ ਆਇਆ ਮੱਖਣ ਬਰਾੜ ਹੋਣਾਂ ਦਾ ਵੀ ਇਸੇ ਤਰ੍ਹਾਂ ਨਾਲ ਹੀ ਨਾਂ ਚੱਲਿਆ। ਤੁਹਾਨੂੰ ਕੀ ਲੱਗਦਾ ਕਿ ਉਸ ਪਾਸੇ ਕਿੰਨਾ ਕੁ ਵਿਰੋਧ ਹੈ ਇਸ ਚੀਜ਼ ਦਾ ਕਿ ਅਕਾਲ ਤਖਤ ਦੇ ਫੈਸਲਿਆਂ ਦੇ ਨਾਲ ਨਾ ਚੱਲਣ ਕਰਕੇ?
ਦੇਖੋ, ਮੈਨੂੰ ਇਹ ਲੱਗਦਾ ਹੈਗਾ ਕਿ ਚਾਰ ਪੰਜ ਜਿਹੜੇ ਚਾਪਲੂਸ ਨੇ ਉਹਨਾਂ ਨੂੰ ਤਾਂ ਤੁਸੀਂ ਛੱਡ ਦਿਓ।
ਕੌਣ ਕੌਣ ਹੋ ਸਕਦਾ?
ਤਾਂ ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ, ਇਹ ਛੋਟੀ ਰਾਜਨੀਤੀ ਹੋ ਜਾਂਦੀ ਹੈ। ਚਾਰ ਪੰਜ ਬੰਦਿਆਂ ਨੂੰ ਛੱਡ ਕੇ ਤਕਰੀਬਨ ਸਾਰੇ ਲੋਕ, ਕੋਈ ਬੋਲੇ ਕੋਈ ਨਾ ਬੋਲੇ, ਇਹ ਮੰਨਦੇ ਨੇ ਵੀ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਮੰਨਣਾ ਚਾਹੀਦਾ। ਤੇ ਕੁਛ ਨੇ ਜਿਹੜਾ ਹੈ ਕੋਈ ਚੁੱਪ ਰਹੇ ਜਾਂ ਚੁੱਪ ਨੇ, ਤੇ ਕੁਛ ਬੋਲੇ ਨੇ। ਤੇ ਜਿਹੜੇ ਬੋਲੇ ਨੇ ਮੈਂ ਸਮਝਦਾ ਉਹਨਾਂ ਦੀ ਪ੍ਰਸ਼ੰਸਾ ਕਰਨੀ ਬਣਦੀ ਹੈ, ਉਹਨਾਂ ਨੇ ਸਟੈਂਡ ਲਿਆ ਅਕਾਲ ਤਖਤ ਸਾਹਿਬ ਦੇ ਹੱਕ ਵਿੱਚ। ਤੇ ਇਹ ਬੜਾ, ਸੋ ਮੈਨੂੰ ਨਹੀਂ ਲੱਗਦਾ ਵੀ ਬਹੁਤ ਵਿਅਕਤੀ ਹੋਣਗੇ ਜਿਹੜੇ ਚਾਹੁੰਦੇ ਨੇ ਵੀ ਉਹ ਹੁਕਮ ਨਾ ਮੰਨੇ ਜਾਣ। ਬਹੁਤ ਹੀ ਥੋੜੇ ਗਿਣਤੀ ਦੇ, ਉਹ ਵੀ ਜਿਹੜੇ ਲੋਕ ਜਿਨ੍ਹਾਂ ਦੀ ਇੱਕ ਫਿਤਰਤ ਚਾਪਲੂਸੀ ਵਾਲੀ ਬਣ ਚੁੱਕੀ ਹੈ, ਉਹ ਹੀ ਰਹਿ ਗਏ ਹੁਣ ਜਿਹੜੇ ਇਸ ਫੈਸਲੇ ਦੇ ਉਹ ਉਲਟ ਜਾ ਰਹੇ ਨੇ।
ਇੱਕ ਸਵਾਲ ਇਹ ਵੀ ਹੈ ਕਿ ਦੋਵੇਂ ਧਿਰਾਂ ਆਪਸ 'ਚ ਹੀ ਲਾਈਨ ਖਿੱਚ ਕੇ ਖੜ ਚੁੱਕੀਆਂ ਨੇ। ਪੋਸੀਬਿਲਿਟੀ ਦੇਖਣ ਨਾਲ ਜਦੋਂ ਅਸੀਂ ਪੋਲੀਟੀਕਲੀ ਇਹਨੂੰ ਟਰਾਂਸਲੇਟ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਨਜ਼ਰ ਆਉਂਦਾ ਕਿ ਹੁਣ ਆਪ ਨੇੜੇ ਲੱਗਣ ਦਾ ਕੋਈ ਚਾਂਸ ਬਣਦਾ ਨਜ਼ਰ ਨਹੀਂ ਆਉਂਦਾ ਤੁਹਾਡੇ ਵਾਲੇ ਪਾਸਿਓਂ ਵੀ, ਸੁਖਬੀਰ ਬਾਦਲ ਵਾਲੇ ਪਾਸਿਓਂ ਤਾਂ ਇਹ ਬਹੁਤ ਜ਼ਿਆਦਾ ਸਟਰੋਂਗ ਚੀਜ਼ ਹੈ। ਕਿ ਤੁਸੀਂ ਮਨ ਬਣਾ ਲਿਆ ਕਿ ਹੁਣ ਸੁਖਬੀਰ ਬਾਦਲ ਦੀ ਅਗਵਾਈ ਮਨਜ਼ੂਰ?
ਦੇਖੋ, ਅਸੀਂ ਤਾਂ ਕੋਈ ਲਾਈਨ ਨਹੀਂ ਸੀ ਖਿੱਚੀ। ਜਿਵੇਂ ਮੈਂ ਤੁਹਾਨੂੰ ਦੱਸਿਆ, ਅਸੀਂ ਤਾਂ ਇਸ ਗੱਲ ਤੇ ਸੀ ਵੀ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਮੰਨਣਾ ਸਾਡੀ ਡਿਊਟੀ ਹੈ। ਕੋਈ ਚੀਜ਼ਾਂ ਸਾਨੂੰ ਚੰਗੀਆਂ ਲੱਗਣ ਨਾ ਲੱਗਣ ਉਹ ਅੱਡ ਨੇ, ਪਰ ਜੇ ਅਕਾਲ ਤਖਤ ਸਾਹਿਬ ਦਾ ਹੁਕਮ ਸੀ ਵੀ ਇਕੱਠੇ ਹੋ ਕੇ ਚੱਲੋ ਜਾਂ ਪਾਰਟੀ ਨੂੰ ਮਜ਼ਬੂਤ ਕਰੋ, ਤਾਂ ਉਸ ਗੱਲ 'ਚ ਅਸੀਂ ਤਕਰੀਬਨ ਸਾਰਿਆਂ ਦੀ ਸਹਿਮਤੀ ਸੀ, ਤਾਂ ਹੀ ਅਸੀਂ ਲਹਿਰ ਨੂੰ ਜਿਹੜਾ ਹੈ ਸਮੇਟਿਆ। ਪਰ ਮੈਨੂੰ ਲੱਗਦਾ ਵੀ ਉਹਨਾਂ ਦੀ ਜਿਹੜੀ ਮਨਸ਼ਾ ਹੈ ਉਹ ਠੀਕ ਨਹੀਂ ਹੈ, ਉਹ ਨਹੀਂ ਚਾਹੁੰਦੇ ਵੀ ਜਿਹੜਾ ਹੈ ਇਕੱਠੇ ਹੋਏ ਜਾਵੇ। ਤੇ ਅਸੀਂ ਵੀ ਕੋਈ ਉਤਾਵਲੇ ਨਹੀਂ ਹੈਗੇ ਵਾਲੇ। ਅਸੀਂ ਤਾਂ ਦੇਖੋ, ਜਿਵੇਂ ਤੁਹਾਨੂੰ ਮੈਂ ਕਿਹਾ, ਸਾਡੀ ਤਾਂ ਸਿਰਫ ਇੱਕੋ ਹੀ ਮਜਬੂਰੀ ਸੀ ਵੀ ਉਹ ਅਕਾਲ ਤਖਤ ਸਾਹਿਬ ਦਾ ਹੁਕਮ ਸੀਗਾ।
ਹੂੰ
ਅਸੀਂ ਅੱਜ ਵੀ ਉਡੀਕ ਰਹੇ ਹਾਂ। ਨਹੀਂ ਅਸੀਂ ਅਸੀਂ ਕਿਹੜਾ ਉਹਨਾਂ ਤੋਂ ਜਿਹੜਾ ਹੈ ਕੋਈ ਮਗਰ ਮਗਰ ਤੁਰੇ ਫਿਰਦੇ ਹਾਂ ਵੀ ਅਸੀਂ ਸਾਨੂੰ ਵਿੱਚ ਲਾਓ। ਆਪਦਾ ਭੱਜਦਿਆਂ ਨੂੰ ਵਾਹਣ ਤਾਂ ਬਰਾਬਰ ਦੇ ਹੀ ਹੁੰਦੇ ਨੇ, ਦੇਖਿਆ ਜਾਊਗਾ।
ਅਕਾਲੀ ਦਲ ਦੇ ਇਸ ਸਾਰੇ ਕਾਸੇ ਦੇ ਐਪੀਸੋਡ ਦੇ ਵਿੱਚ ਤੁਹਾਨੂੰ ਕੀ ਲੱਗਦਾ ਕਿ ਕਿੰਨਾ ਕੁ ਨੁਕਸਾਨ ਹੈ ਜਿਹੜਾ ਉਹ ਪੰਜਾਬ ਦੀ ਪੋਲਿਟਿਕਸ ਨੂੰ ਹੋ ਰਿਹਾ? ਕਿਉਂਕਿ ਅਕਾਲੀ ਦਲ ਮੇਜਰ ਪਲੇਅਰ ਸੀਗਾ ਤੇ ਜੇ ਆਪਾਂ ਗੱਲ ਕਰੀਏ, ਦੇਖੋ ਉਸ ਤੋਂ ਬਾਅਦ ਕਈ ਇਸ ਤਰ੍ਹਾਂ ਦੇ ਫੈਸਲੇ ਆਏ, ਚਾਹੇ ਚੰਡੀਗੜ੍ਹ ਦੇ ਵਿੱਚ ਸਲਾਹਕਾਰ ਦਾ ਜਿਹੜਾ ਅਹੁਦਾ ਬਦਲ ਕੇ ਮੁੱਖ ਸਕੱਤਰ ਕਰ ਦੇਣਾ ਹੋਵੇ, ਉਸ ਤੋਂ ਇਲਾਵਾ ਪਾਣੀਆਂ ਦੇ ਮਸਲੇ ਉਹ ਅੱਡ ਅੱਡ ਚੱਲਦੇ ਨੇ, ਉਹਦੇ ਨਾਲ ਕਿੰਨਾ ਕੁ ਫਰਕ ਪੈਂਦਾ?
ਦੇਖੋ, ਫਰਕ ਤਾਂ ਰੀਜਨਲ ਪਾਰਟੀ ਦਾ ਹੁੰਦਾ ਹੀ ਹੈ, ਪਰ ਮੈਂ ਇੱਕ ਤੁਹਾਨੂੰ ਬੇਨਤੀ ਕਰਦਾ, ਠੀਕ ਹੈ ਅੱਜ ਸਾਡੀ ਕੋਈ ਰੀਜਨਲ ਪਾਰਟੀ ਦਾ ਖਲਾਅ ਹੈ ਪੰਜਾਬ ਦੇ ਵਿੱਚ, ਪਰ ਇਹ ਹਮੇਸ਼ਾ ਲਈ ਨਹੀਂ ਰਹੇਗਾ। ਕੱਲ੍ਹ ਨੂੰ ਕੋਈ ਨਾ ਕੋਈ ਰੀਜਨਲ ਪਾਰਟੀ ਅਕਾਲੀ ਦਲ ਕਿਸ ਰੂਪ ਚ ਆਉਂਦਾ ਹੈ, ਕੌਣ ਉਹਦੀ ਅਗਵਾਈ ਕਰਦਾ, ਉਹ ਸੈਪਰੇਟ ਚੀਜ਼ ਹੈ, ਪਰ ਉਹ ਰੀਜਨਲ ਪਾਰਟੀ ਉੱਭਰ ਕੇ ਆਏਗੀ ਆਏਗੀ ਤੇ ਇਹ ਇਲੈਕਸ਼ਨਾਂ ਚ ਨਾ ਆਵੇ ਤਾਂ ਅਗਲੀਆਂ ਚ ਆ ਜਾਊਗੀ। ਪਰ ਰੀਜਨਲ ਪਲੇਅਰ ਪੰਜਾਬ ਦੇ ਵਿੱਚ ਇੱਕ ਰਹੇਗਾ ਤੇ ਪੰਥਕ ਸਿਆਸਤ ਜਿਹੜੀ ਹੈ ਉਹਦੀ ਵੀ ਰੈਲੇਵੈਂਸ ਰਹੇਗੀ ਰਹੇਗੀ। ਹਾਂ, ਸੁਖਬੀਰ ਸਿੰਘ ਬਾਦਲ ਉਹ ਚੋਂ ਮਨਫੀ ਹੋ ਸਕਦੇ ਨੇ, ਲੋਕ ਸਾਨੂੰ ਵੀ ਹੋ ਸਕਦਾ ਮਨਫੀ ਕਰ ਦੇਣ, ਕਿਸੇ ਨੂੰ ਵੀ ਕਰ ਸਕਦੇ ਨੇ, ਲੋਕਾਂ ਦੇ ਜਿਹੜਾ ਅਧਿਕਾਰ ਹੈ। ਪਰ ਇਹ ਸਿਆਸਤ ਜਿਹੜੀ ਹੈ ਪੰਥਕ ਸਿਆਸਤ, ਇਹ ਇਹ ਰਹੇਗੀ। ਆ ਦੇਖੋ ਤੁਸੀਂ ਹੁਣ ਹਜੇ ਤਾਂ ਕੋਈ ਇਹਨਾਂ ਦਾ ਅੰਮ੍ਰਿਤਪਾਲ ਸਿੰਘ ਹੁਰੀ ਤੇ ਸਰਬਜੀਤ ਸਿੰਘ ਹੁਰੀ ਇਹ ਦੋਨੇ ਜਿੱਤੇ ਨੇ, ਹਾਲਾਂਕਿ ਇਹਨਾਂ ਦਾ ਕੋਈ ਪਲੇਟਫਾਰਮ ਹਜੇ ਤਿਆਰ ਨਹੀਂ ਸੀ ਕੀਤਾ, ਇੱਕ ਆਜ਼ਾਦ ਤੌਰ ਤੇ ਲੜੇ, ਲੋਕਾਂ ਨੇ ਜਿਤਾਈ ਹੈ।
ਹੂੰ
ਇਹ ਪੰਥਕ ਸਿਆਸਤ ਇਹ ਸਾਬਤ ਕਰਦੀ ਹੈ ਨਾ ਵੀ ਪੰਥਕ ਸਿਆਸਤ ਜਿਉਂਦੀ ਹੈ ਜੇ ਪੰਜਾਬ ਦੇ ਵਿੱਚ। ਹਾਂ, ਜੇ ਏਕਤਾ ਹੁੰਦੀ ਹੈ ਪੰਥਕ ਸਿਆਸਤ ਚ ਉਹਦੇ ਨਾਲ ਜ਼ਿਆਦਾ ਮਜ਼ਬੂਤ ਹੁੰਦੀ ਸੀ। ਮੈਂ ਤਾਂ ਇਹ ਮੰਨਦਾ ਸੀ ਵੀ ਸਾਰੀਆਂ ਪੰਥਕ ਧਿਰਾਂ ਨੂੰ ਜਦ ਤੱਕ, ਹੁਣ ਹਾਲਾਤ ਐਸੇ ਬਣ ਗਏ ਪੰਜਾਬ ਦੇ ਵਿੱਚ, ਜਦ ਤੱਕ ਸਾਰੀਆਂ ਪੰਥਕ ਧਿਰਾਂ ਆਪਦੇ ਮਤਭੇਦ ਭੁਲਾ ਕੇ ਇਕੱਠੀਆਂ ਨਹੀਂ ਹੁੰਦੀਆਂ, ਓਨਾ ਚਿਰ ਅਸੀਂ ਪੰਜਾਬ ਦੇ ਲਈ ਜਾਂ ਸਿੱਖਾਂ ਦੇ ਵਾਸਤੇ ਕੁਝ ਪ੍ਰਾਪਤ ਨਹੀਂ ਕਰ ਸਕਦੇ। ਕਿਉਂਕਿ ਨਾ ਕੇਂਦਰ ਨੂੰ ਸਾਡੇ ਤੋਂ ਕੋਈ ਡਰ ਹੈ, ਉਹ ਵੀ ਸੋਚਦੇ ਨੇ ਵੀ ਇਹਦਾ ਖੇਰੂ ਖੇਰੂ ਹੈ, ਸਾਡਾ ਕੀ ਨੁਕਸਾਨ ਕਰ ਲੈਣਗੇ। ਸੋ ਤਾਕਤ ਜਿਹੜੀ ਹੈ ਬਣਾਉਣੀ ਉਹ ਸਭ ਤੋਂ ਵੱਡੀ ਲੋੜ ਹੈ।
ਜਦੋਂ ਇਹਨਾਂ ਨੇ ਪਾਰਟੀ ਬਣਾਉਣ ਦੀ ਫਾਰਮੇਸ਼ਨ ਕੀਤੀ ਹੈ ਅਕਾਲੀ ਦਲ ਜਿਹੜੀ ਬਣਾਈ ਹੈ ਨਵੀਂ, ਤੁਹਾਡੇ ਨਾਲ ਗੱਲਬਾਤ ਹੋਈ ਜਾਂ ਕੋਈ? ਕਿਉਂਕਿ ਤੁਸੀਂ ਸਰਬਜੀਤ ਸਿੰਘ ਖਾਲਸਾ ਦੇ ਕਾਫੀ ਨੇੜੇ ਦੇਖੇ ਗਏ ਇੱਕ ਦੋ ਸਮਾਗਮਾਂ ਦੇ ਵਿੱਚ ਵੀ ਆਪਾਂ ਇਕੱਠੇ ਤੁਰਦੇ ਹਾਂ, ਪ੍ਰੈਸ਼ਰਾਈਜ਼ ਕਰਦੇ ਹਾਂ ਸੁਖਬੀਰ ਸਿੰਘ ਬਾਦਲ ਨੂੰ, ਸ਼ਾਇਦ ਉਹ ਪ੍ਰੈਸ਼ਰ ਜ਼ਿਆਦਾ ਬਿਲਡ ਹੁੰਦਾ, ਕੋਈ ਗੱਲ ਹੋਈ ਸੀ ਇਹਨਾਂ ਨਾਲ?
ਨਹੀਂ, ਕੋਈ ਇਸ ਇਸ ਬਾਰੇ ਉਹਨਾਂ ਨਾਲ ਕੋਈ ਗੱਲ ਨਹੀਂ ਸੀ ਹੋਈ। ਹਾਂ, ਵੈਸੇ ਮਿਲੇ ਆ। ਦੇਖੋ, ਭਵਿੱਖ ਦਾ ਤਾਂ ਅੱਜ ਕੁਝ ਨਹੀਂ ਕਹਿ ਸਕਦੇ ਤੇ ਵਿਚਾਰਧਾਰਾ ਦਾ ਫਰਕ ਤਾਂ ਹੁੰਦਾ ਹੀ ਹੈ, ਪਰ ਮੈਂ ਇਹ ਮੰਨਦਾ ਵੀ ਇੱਕ ਪਲੇਟਫਾਰਮ ਜਿਹੜਾ ਹੈਗਾ ਉਹ ਵਿਚਾਰਧਾਰਾ ਤੋਂ ਵੀ ਉੱਪਰ ਸਿੱਖਾਂ ਦੇ ਮਸਲੇ, ਪੰਜਾਬ ਦੇ ਮਸਲਿਆਂ ਸੰਬੰਧੀ ਇੱਕ ਪਲੇਟਫਾਰਮ ਬਣਾਉਣਾ ਜ਼ਰੂਰੀ ਹੈ, ਜਿਹਦੇ ਵਿੱਚ ਜਿਹਦੇ ਜਿਹਦੇ ਤਹਿਤ ਸਾਰੇ ਜਿਹੜੀ ਹੈ ਇੱਕ ਉਸ ਸਿਆਸਤ ਨੂੰ, ਪੰਥਕ ਸਿਆਸਤ ਨੂੰ ਵੀ ਤਾਕਤ ਮਿਲੇ ਅਤੇ ਅਸੀਂ ਸਿੱਖਾਂ ਦੇ ਜਿਹੜੇ ਲੜਕ ਦੇ ਮਸਲੇ ਨੇ, ਪੰਜਾਬ ਦੇ ਲੜਕ ਦੇ ਮਸਲੇ ਨੇ, ਉਹਨਾਂ ਲਈ ਅਸੀਂ ਇਕੱਠੇ ਹੋ ਕੇ ਕੁਛ ਨਾ ਕੁਛ ਪ੍ਰਾਪਤ ਕਰ ਸਕੀਏ।
ਹੂੰ
ਇਕੱਲੇ ਇਕੱਲੇ ਲੜ ਕੇ ਤਾਂ ਕੁਛ ਵੀ ਨਹੀਂ ਨਿਕਲਣਾ ਵਿੱਚੋਂ।
ਸਿਕੰਦਰ ਸਿੰਘ ਮਲੂਕਾ ਨੇ ਕੱਲ੍ਹ ਇੱਕ ਨਿੱਜੀ ਚੈਨਲ ਨੂੰ ਪਰਸੋਂ ਇੰਟਰਵਿਊ ਦਿੱਤੀ ਸੀਗੀ, ਉਹਦੇ 'ਚ ਉਹਨਾਂ ਨੇ ਕਿਹਾ ਕਿ ਬੀਜੇਪੀ ਬਿਨਾਂ ਸਾਡਾ ਗੁਜ਼ਾਰਾ ਮੁਸ਼ਕਲ ਹੈ। ਤੁਹਾਨੂੰ ਕੀ ਲੱਗਦਾ ਕਿ ਇਸ ਤਰ੍ਹਾਂ ਦੀ ਸਥਿਤੀ ਹੈ ਕਿ ਉਹ ਤੋਂ ਬਿਨਾਂ ਗੁਜ਼ਾਰਾ ਮੁਸ਼ਕਲ ਹੈ, ਸੱਤਾ ਨਹੀਂ ਆ ਸਕਦੀ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਵੀ ਇਹੀ ਚੀਜ਼ ਨੇ ਸਾਡਾ ਨੁਕਸਾਨ ਕੀਤਾ ਵੀ ਸਿਰਫ ਸੱਤਾ ਬਾਰੇ ਸੋਚਿਆ, ਤਾਂ ਹੀ ਅਕਾਲੀ ਦਲ ਨੇ ਗਲਤੀਆਂ ਕੀਤੀਆਂ।
ਹੂੰ
ਅਸੀਂ ਸਾਡੀ ਜਿਹੜੀ ਕੋਰ ਕਨਸਟੀਚੁਐਂਸੀ ਸੀ ਉਹਨੂੰ ਅਸੀਂ ਨਾਰਾਜ਼ ਕਰ ਲਿਆ, ਅਸੀਂ ਉਹਨਾਂ ਦੀਆਂ ਭਾਵਨਾ ਮੁਤਾਬਕ ਨਹੀਂ ਚੱਲੇ। ਸੋ ਇਹ ਚੀਜ਼ ਨੂੰ ਕਿਤੇ ਨਾ ਕਿਤੇ ਜੇ ਅਸੀਂ ਲੌਂਗ ਟਰਮ ਸਿਆਸਤ ਕਰਨਾ ਚਾਹੁੰਦੇ ਹਾਂ ਤਾਂ ਸਾਨੂੰ ਇਹ ਸ਼ਾਰਟ ਟਰਮ ਗੋਲਸ ਛੱਡਣੇ ਪੈਣੇ ਨੇ। ਠੀਕ ਹੈ, ਸਿਆਸਤ ਤਾਂ ਦੋ ਸਾਲ ਨਾ ਆਵੇ, ਸੱਤ ਸਾਲ ਨਾ ਆਵੇ, ਇਹ ਚੀਜ਼ ਨੂੰ ਅਸੀਂ ਸੋਚਾਂਗੇ ਜਦ ਜਿਹੜੇ ਜਿਨ੍ਹਾਂ ਨੇ ਅਕਾਲੀ ਦਲ ਸਥਾਪਿਤ ਕੀਤਾ ਸੀ, ਜਿਹਦੇ ਸਿਰ ਤੇ ਅਕਾਲੀ ਦਲ ਨੇ ਇੰਨਾ ਰਾਜ ਕੀਤਾ, ਉਹ ਤਾਂ ਪਹਿਲੇ ਤਾਂ ਚਾਲੀ ਪੰਜਾਹ ਸਾਲ ਉਹ ਸੰਘਰਸ਼ ਹੀ ਕਰਦੇ ਰਹੇ। ਅਕਾਲੀ ਦਲ ਦੇ ਹੱਥ ਸੱਤਾ ਤਾਂ ਜਾ ਕੇ ਸੱਤਰ ਦੇ ਨੇੜੇ ਆ ਕੇ ਲੱਗੀ ਹੈ। ਸੋ ਤਕਰੀਬਨ ਪੰਜਾਹ ਸਾਲ ਦਾ ਸੰਘਰਸ਼ ਹੈ ਅਕਾਲੀ ਦਲ ਦਾ, ਜਿਹਦੇ ਵਿੱਚ ਅਕਾਲੀ ਦਲ ਨੇ ਕਦੇ ਸੱਤਾ ਬਾਰੇ ਨਹੀਂ ਸੋਚਿਆ। ਸੋ ਇਹ ਇਹ ਚੀਜ਼ ਨੂੰ ਜਦ ਤੱਕ ਸੋਚ ਕੇ ਨਹੀਂ ਚੱਲਦੇ ਵੀ ਅਸੀਂ ਸਾਡੀ ਜਿਹੜੀ ਸਿਧਾਂਤਕ ਤੌਰ ਤੇ ਅਸੀਂ ਉਹ ਚੀਜ਼ਾਂ ਤੇ ਪਹਿਰਾ ਦੇਣਾ, ਓਨਾ ਚਿਰ ਮੈਨੂੰ ਨਹੀਂ ਲੱਗਦਾ। ਸੋ ਇਸ ਕਰਕੇ ਬੀਜੇਪੀ ਨੂੰ ਜੇ ਅਸੀਂ ਸੋਚੀਏ ਵੀ ਬੀਜੇਪੀ ਦੇ ਨਾਲ ਸਾਨੂੰ ਸੱਤਾ ਨਹੀਂ ਮਿਲੀ, ਇਹ ਤਾਂ ਲੋਕਾਂ ਦੀਆਂ ਭਾਵਨਾਵਾਂ ਨਾਲ ਸਾਨੂੰ ਚੱਲਣਾ ਚਾਹੀਦਾ ਹੈਗਾ। ਹਾਂ, ਜੇ ਬੀਜੇਪੀ ਸਿੱਖਾਂ ਵਾਸਤੇ ਕੁਝ ਕਰਦੀ ਹੈ, ਸਿੱਖਾਂ ਦਾ ਵਿਸ਼ਵਾਸ ਜਿੱਤਦੀ ਹੈ, ਫਿਰ ਜ਼ਰੂਰ ਚੱਲਿਆ ਜਾ ਸਕਦਾ, ਕਿਉਂ ਨਹੀਂ ਚੱਲਿਆ ਜਾ ਸਕਦਾ। ਪਰ ਜੇ ਉਹ ਸਾਡਾ ਕੋਈ ਸਵਾਰਦੇ ਨਹੀਂ, ਸਾਡਾ ਕੋਈ ਭਲਾ ਨਹੀਂ ਕਰਦੇ, ਸਾਡੇ ਮਸਲੇ ਨਹੀਂ ਹੱਲ ਕਰਦੇ, ਸਿੱਖਾਂ ਪ੍ਰਤੀ ਉਹਨਾਂ ਦੀ ਕੋਈ ਸੰਵੇਦਨਸ਼ੀਲਤਾ ਨਹੀਂ ਹੈਗੀ ਕੌਮ ਪ੍ਰਤੀ, ਤਾਂ ਫਿਰ ਅਸੀਂ ਕੀ ਲੈਣਾ ਉਹਨਾਂ ਤੋਂ?
ਆਖਰੀ ਸਵਾਲ ਢੀਂਡਸਾ ਸਾਹਿਬ, ਕਿਉਂਕਿ ਦੋ ਹਜ਼ਾਰ ਸਤਾਈ ਦਾ ਤਾਂ ਕਹਿ ਲਈਏ ਕਿ ਸਟਾਰਟਿੰਗ ਪੁਆਇੰਟ ਸ਼ੁਰੂ ਹੋ ਚੁੱਕਿਆ ਹੈ, ਤੁਸੀਂ ਕਿਸ ਹਲਕੇ ਤੋਂ ਸੋਚਦੇ ਹੋ ਵੀ ਪਰਮਿੰਦਰ ਸਿੰਘ ਢੀਂਡਸਾ ਲਹਿਰੇ ਤੋਂ ਹੀ ਲੜਨਗੇ ਜਾਂ ਕੋਈ ਹੋਰ ਨਵਾਂ?
ਨਹੀਂ, ਮੈਂ ਤਾਂ ਦੇਖੋ ਲਹਿਰੇ ਚੋਂ ਹੀ ਜਿਹੜੀ ਹੈ ਤਿਆਰੀ ਮੇਰੀ ਹੈਗੀ ਲੜਨ ਦੀ ਚੱਲ ਰਹੀ ਹੈ, ਸੋ ਕੋਈ ਇਸ 'ਚ ਤਾਂ ਕੋਈ ਦੋ ਰਾਏ ਹੈ ਨਹੀਂ। ਪਰ ਕਿਉਂਕਿ ਸਾਡਾ ਜੋ ਪਰਿਵਾਰ ਹੈ, ਇਹ ਜਿਹੜਾ ਮੈਂ ਸਾਡੇ ਸਾਥੀਆਂ ਦਾ ਪਰਿਵਾਰ, ਉਹ ਸਾਰੇ ਜ਼ਿਲ੍ਹੇ 'ਚ ਹੈ, ਸਾਰੇ ਪੰਜਾਬ 'ਚ ਹੈ, ਤੇ ਐਕਟੀਵਿਟੀ ਤਾਂ ਅਸੀਂ ਸਾਰੇ ਪੰਜਾਬ ਵਿੱਚ ਕਰਦੇ ਹਾਂ। ਜ਼ਿਲ੍ਹੇ ਵਿੱਚ ਤਾਂ ਮੈਂ ਤਕਰੀਬਨ ਸਾਰੇ ਹਲਕਿਆਂ ਦੇ ਵਿੱਚ ਹੀ, ਜੇ ਮੈਂ ਕਹਾਂ ਵੀ ਮੈਂ ਬਰਾਬਰ ਦਾ ਹੀ ਸਾਰਿਆਂ ਦੇ ਵਿੱਚ ਟਾਈਮ ਦੇਣ ਦੀ ਕੋਸ਼ਿਸ਼ ਕਰਦਾ, ਵੀ ਸਾਰਿਆਂ ਦੇ ਦੁੱਖ ਸੁੱਖ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰਦਾ। ਸੋ ਮੇਰੀ ਐਕਟੀਵਿਟੀ ਚਾਹੇ ਸਾਰੇ ਹਲਕਿਆਂ 'ਚ ਹੈ, ਪਰ ਚੋਣ ਮੈਂ ਲਹਿਰੇ ਤੋਂ ਹੀ ਲੜਨੀ ਹੈ।
ਤਾਂ ਤੁਸੀਂ Parminder Singh Dhindsa ਤੋਂ ਸੁਣਿਆ ਕਿ ਅਕਾਲੀ ਦਲ ਦੀ ਸਿਆਸਤ ਨੂੰ ਲੈ ਕੇ ਜਿਹੜੀਆਂ ਘੁੰਮਣ ਘੇਰੀਆਂ, ਉਲਝਣਾਂ ਕਹਿ ਲਈਏ, ਉਹ ਕਾਫੀ ਇਸ ਸਮੇਂ ਵੀ ਉਲਝੀਆਂ ਹੋਈਆਂ ਨੇ ਤੇ ਫਿਲਹਾਲ ਭਵਿੱਖ ਦੇ ਵਿੱਚ ਇਹ ਸੁਲਝਦੀਆਂ ਵੀ ਇੰਨੀ ਛੇਤੀ ਨਜ਼ਰ ਨਹੀਂ ਆਉਂਦੀਆਂ, ਕਿਉਂਕਿ ਦੋਵੇਂ ਧੜਿਆਂ ਦੀ ਆਪਣੀ ਆਪਣੀ ਅਪਰੋਚ ਜਿਹੜੀ ਆ ਉਹ ਇਸ ਮਾਮਲੇ ਤੇ ਬਣ ਚੁੱਕੀ ਹੈ। ਦੇਖਦੇ ਹਾਂ ਕਿ ਆਉਂਦਾ ਸਮਾਂ ਕਿਸ ਤਰ੍ਹਾਂ ਰਹਿੰਦਾ ਹੈ ਅਕਾਲੀ ਸਿਆਸਤ ਦੇ ਲਈ, ਕਿਉਂਕਿ ਅਕਾਲੀ ਸਿਆਸਤ ਦਾ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਡੂੰਘਾ ਅਸਰ ਹੈ ਤੇ ਇਹਦਾ ਹੋਣਾ ਵੀ ਬਹੁਤ ਜ਼ਰੂਰੀ ਹੈ। ਜੇਕਰ ਇਹ ਲੀਹੋਂ ਲੱਥਦੀ ਹੈ ਤਾਂ ਕਾਫੀ ਚੀਜ਼ਾਂ ਜਿਹੜੀਆਂ ਨੇ ਉਹ ਪੰਜਾਬ ਦੇ ਲਈ ਹਾਨੀਕਾਰਕ ਸਿੱਧ ਹੁੰਦੀਆਂ ਰਹੀਆਂ ਨੇ। ਢੀਂਡਸਾ ਸਾਹਿਬ, ਸਾਨੂੰ ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, thank you.